ਹੂੰ ਕਰਕੇ ਨਾਲੇ ਹਾਂ ਕਰਕੇ, ਗੇੜਾ ਦੇ ਦੇ ਨੀ ਮਟਿਆਰੇ ਲੰਬੀ ਬਾਂਹ ਕਰਕੇ, ਗੇੜਾ ਦੇ ਦੇ ਨੀ ਮਟਿਆਰੇ ਲੰਬੀ ਬਾਂਹ ਕਰਕੇ, ਗੇੜਾ ਦੇ ਦੇ ਨੀ ਮਟਿਆਰੇ ਲੰਬੀ ਬਾਂਹ ਕਰਕੇ, ਗੇੜਾ ਦੇ ਦੇ ਨੀ ਮਟਿਆਰੇ।
ਹੈਂ? ਜਦੋਂ ਜਵਾਨੀ ਜ਼ੋਰ ਸੀ ਵੇ ਜ਼ਾਲਮਾ, ਜਦੋਂ ਜਵਾਨੀ ਜ਼ੋਰ ਸੀ ਵੇ ਜ਼ਾਲਮਾ, ਵੰਝਲੀ ਵਰਗਾ ਬੋਲ ਸੀ ਵੇ ਜ਼ਾਲਮਾ।
ਵਰਗਾ ਜ਼ੋਰ ਸੀ ਵੇ ਜ਼ਾਲਮਾ।
ਹੈਂ? ਜਦੋਂ ਜਵਾਨੀ ਸੀ ਵੇ ਜ਼ਾਲਮਾ, ਜਦੋਂ ਜਵਾਨੀ ਚੱਲੀ ਸੀ ਵੇ ਜ਼ਾਲਮਾ, ਤੂੰ ਸਾਈਕਲ ਵੇ ਮੈਂ ਟੱਲੀ ਸੀ ਵੇ ਜ਼ਾਲਮਾ,
ਮੈਂ ਤਾਂ ਲੱਤਾਂ ਨਹੀਂ
ਤੂੰ ਸਾਈਕਲ
ਵੇ ਮੈਂ ਟੱਲੀ ਸੀ ਵੇ ਜ਼ਾਲਮਾ। ਦੇਖ ਲਓ, ਬੋਲੀਆਂ ਦੇ ਨਾਲ ਹੀ ਤਾਂ ਵੈਸੇ ਹੀ ਐਨਰਜੀ ਆ ਜਾਂਦੀ ਹੈ। ਗੋਡਾ ਹਟ ਗਿਆ ਹੈ? ਗੋਡਿਆਂ ਕੋਲ ਮੋਟੀ ਦੀ ਨੇ ਕੀ ਨੱਚਣਾ ਹੈ?
ਤੋਂ ਗਹਿਣੇ ਮੇਰੇ
ਮਾਪਿਆਂ ਨੇ ਪਾਏ, ਸਾਰੇ ਤਾਂ ਗਹਿਣੇ ਮੇਰੇ ਮਾਪਿਆਂ ਨੇ ਪਾਏ।
ਇੱਕੋ
ਤਵੀਤ ਉਹਦੇ ਘਰ ਦਾ ਨੀ, ਜਦੋਂ ਲੜਦਾ ਤੇ ਲਾ ਦੇ ਲਾ ਦੇ ਕਰਦਾ ਨੀ, ਜਦੋਂ ਲੜਦਾ ਤੇ ਲਾ ਦੇ ਲਾ ਦੇ ਕਰਦਾ।
ਭਾਦੋਂ ਚੰਦਰੀ ਵਿਛੋੜੇ ਪਾਵੇ, ਸਾਉਣ ਵੀਰ ਕਰੇ ਇਕੱਠੀਆਂ।
ਨੱਚੋ।
ਵਿਛੋੜੇ ਪਾਵੇ, ਸਾਉਣ ਵੀਰ ਕਰੇ ਇਕੱਠੀਆਂ, ਭਾਦੋਂ ਚੰਦਰੀ ਵਿਛੋੜੇ, ਸਾਉਣ ਵੀਰ ਕਰੇ ਇਕੱਠੀਆਂ।
ਅੱਜ ਐਤਵਾਰ, ਅੱਜ ਛੁੱਟੀ ਹੈਗੀ, ਅੱਜ ਅਸੀਂ ਇੰਜੋਏ ਕਰਨਾ ਹੈ।
ਸਾਨੂੰ ਛੁੱਟੀ ਨਹੀਂ ਨਾ ਹੈ।
ਅੱਛਾ, ਨਹੀਂ ਫਿਰ ਪੀਂਘ ਤੇ ਝੂਟੇ, ਪੀਂਘ ਤੇ ਹੁਲਾਰੇ ਲੈਂਦੇ ਹੁੰਦੇ ਸੀਗੇ ਉਦੋਂ, ਤੇ ਕਿੰਨੀ ਕੁ ਉੱਚੀ ਚੜ੍ਹਾ ਦਿੰਦੇ ਸੀਗੇ?
ਬਹੁਤ ਉੱਚਾ ਚੜ੍ਹਾ ਦਿੰਦੇ ਤੇ ਸੱਸ ਕੀ ਚੋਟੀ ਪੱਟ ਲੈਂਦੇ ਤੇ।
ਕੰਜਰੀਏ, ਮੈਂ ਨਾ ਤੇਰੀ ਨੂੰਹ ਨੀ ਸੱਸੇ ਕੰਜਰੀਏ।
ਸੱਸ ਮੇਰੀ ਨੇ ਮੁੰਡੇ ਜੰਮੇ, ਸੱਸ ਮੇਰੀ ਨੇ ਮੁੰਡੇ ਜੰਮੇ, ਮੁੰਡੇ ਜੰਮੇ 28।
ਹਾਂ।
ਹੈਂ? ਨਾ, ਮੈਂ ਤਾਂ ਕਨਫਿਊਜ਼ ਕਰਤਾ ਹੈ, ਦੋ ਬੋਲੀਆਂ ਸੀਗੀਆਂ, ਕਿਹੜੀ ਪਾਈਏ? ਚੱਲ, ਮੁੰਡੇ ਜੰਮੇ ਅੱਠ, ਹੈ ਨਾ? ਸੱਸ ਮੇਰੀ ਨੇ ਮੁੰਡੇ ਜੰਮੇ, ਮੁੰਡੇ ਜੰਮੇ ਅੱਠ। ਸੱਤਵੇਂ ਵਾਰੀ ਆਈ ਪੰਜੀਰੀ, ਅੱਠਵੇਂ ਵਾਰੀ ਬੱਸ ਬ੍ਰੇਕਾਂ ਹੋਣ ਲੱਗੀਆਂ, ਹੋਣ ਲੱਗੀਆਂ, ਮੇਰੀ ਸੱਸ ਬ੍ਰੇਕਾਂ ਹੋਣ ਲੱਗੀਆਂ, ਹੋਣ ਲੱਗੀਆਂ, ਮੇਰੀ ਸੱਸ ਇਹ ਤਾਂ
ਬ੍ਰੇਕਾਂ। ਚਿੱਟੀ ਚਾਦਰ ਉੱਤੇ ਲਾਲ ਪਾਈਆਂ ਬੂਟੀਆਂ, ਚਿੱਟੀ ਚਿੱਟੀ ਚਾਦਰ ਉੱਤੇ ਲਾਲ ਪਾਈਆਂ ਬੂਟੀਆਂ, ਭੇਜ ਦੇ ਮਾਏ ਨੀ ਰਾਂਝਾ ਲੈ ਕੇ ਆਇਆ ਚਿੱਠੀਆਂ, ਭੇਜ ਦੇ ਮਾਏ ਨੀ ਰਾਂਝਾ ਲੈ ਕੇ ਆਇਆ ਚਿੱਠੀਆਂ। ਚਲੋ ਭਾਈ, ਫੌਜਣ ਗਾ ਦੇ ਤੂੰ।
ਹੈਂ?
ਜਾਣਾ ਫੌਜੀਆ ਤੇਰੇ ਨਾਲ ਵੇ ਬੰਬੇ ਨੂੰ, ਜਾਣਾ ਫੌਜੀਆ ਤੇਰੇ ਨਾਲ ਵੇ ਬੰਬੇ ਨੂੰ। ਤੜਕੇ ਸੀ ਕਰੇਲੇ, ਸਾਰਾ ਟੱਬਰ ਤੁਰ ਗਿਆ ਮੇਲੇ, ਤੈਨੂੰ ਦੱਸੂਗੀ ਕੱਲੇ ਨੂੰ। ਜਾਣਾ ਫੌਜੀਆ ਤੇਰੇ ਨਾਲ ਵੇ ਬੰਬੇ ਨੂੰ, ਜਾਣਾ ਫੌਜੀਆ ਤੇਰੇ ਨਾਲ ਵੇ ਬੰਬੇ ਨੂੰ। ਤੜਕੀਆਂ ਸੀ ਮੈਂ ਬੜੀਆਂ, ਸਾਰਾ ਟੱਬਰ ਕਰਦਾ ਅੜੀਆਂ, ਤੈਨੂੰ ਦੱਸੂਗੀ ਕੱਲੇ ਨੂੰ। ਜਾਣਾ ਫੌਜੀਆ ਤੇਰੇ ਨਾਲ ਵੇ ਬੰਬੇ ਨੂੰ, ਜਾਣਾ ਫੌਜੀਆ।
बस, ये है पंजाब का कल्चर।